ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਜਿਹੜੇ ਪ੍ਰਾਪਰਟੀ ਦੇ ਰੇਟ ਨੇ, ਜ਼ਮੀਨਾਂ ਦੇ ਰੇਟ ਨੇ, ਉਹ ਮੇਰੇ ਵਧਾਇਆਂ ਵਧ ਰਹੇ ਨੇ, ਯਾਨੀ ਕਿ ਪ੍ਰਾਪਰਟੀ ਡੀਲਰਾਂ ਦੇ ਵਧਾਇਆਂ ਤੋਂ ਵਧ ਰਹੇ ਨੇ, ਜਾਂ ਫਿਰ ਇਹਨਾਂ ਦੇ ਕੁਝ ਹੋਰ ਕਾਰਨ ਨੇ। ਤੇ ਨਾਲ ਦੀ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਉਹਨਾਂ ਮਤਲਬ ਵੀਰਾਂ ਦੇ ਤਰਕ ਦੀ, ਜਿਹੜੇ ਵੀਰਾਂ ਦਾ ਤਰਕ ਹੈ ਕਿ ਪ੍ਰਾਪਰਟੀ ਦਾ ਰੇਟ ਹੈ ਜਿਹੜਾ ਉਹ ਘੱਟ ਹੋਣਾ ਚਾਹੀਦਾ ਹੈ ਤੇ ਜ਼ਮੀਨਾਂ ਦਾ ਰੇਟ ਹੈ ਜਿਹੜਾ ਉਹ ਬਿਲਕੁਲ ਘਟ ਜਾਊਗਾ, ਬਿਲਕੁਲ ਘਟ ਜਾਊਗਾ। ਇਹਦੇ ਤੇ ਅੱਜ ਵੀਡੀਓ ਬਣਾਉਣੇ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾ ਸਵਾਲ ਦੋਸਤੋ ਆਪਾਂ ਇਹੀ ਲੈਂਦੇ ਆ ਕਿ ਕੀ ਰੇਟ ਮੇਰੇ ਬੋਲਣ ਨਾਲ ਵਧ ਰਹੇ ਨੇ? ਕੀ ਰੇਟ ਪ੍ਰਾਪਰਟੀ ਡੀਲਰਾਂ ਦੇ ਬੋਲਣ ਦੇ ਨਾਲ ਵਧ ਰਹੇ ਨੇਗੇ, ਜਾਂ ਪ੍ਰਾਪਰਟੀ ਡੀਲਰਾਂ ਦੇ ਵਧਾਇਆਂ ਰੇਟ ਵਧ ਜਾਂਦੇ ਨੇ? ਜੇਕਰ ਇਸ ਗੱਲ ਨੂੰ ਆਪਾਂ ਸੱਚ ਮੰਨ ਲਈਏ, ਇਹ ਗੱਲ ਤਰਕ ਹੈਗੀ ਆ, ਮੇਰੀ ਫੇਸਬੁੱਕ ਦੇ ਉੱਪਰ ਕਮੈਂਟ ਜਿਹੜੇ ਵੀਰ ਕਰਦੇ ਨੇ ਕਿ ਰੇਟ ਨੇ ਜਿਹੜੇ ਇਹ ਇਹਨਾਂ ਦੇ ਵਧਾਇਆਂ ਹੀ ਵਧ ਰਹੇ ਨੇ। ਉਹ ਕਹਿੰਦੇ ਵੀ ਇਹ ਬੋਲਣ ਲੱਗ ਜਾਂਦੇ ਨੇ, ਜਿਸ ਕਾਰਨ ਕਰਕੇ ਰੇਟ ਨੇ ਜਿਹੜੇ ਜ਼ਮੀਨਾਂ ਦੇ ਉਹ ਵਧ ਰਹੇ ਨੇ। ਜੇ ਫਿਰ ਇਹ ਗੱਲ ਹੈ, ਫਿਰ ਇਹਦੇ ਲਈ ਤਾਂ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਮੇਰਾ ਧੰਨਵਾਦੀ ਹੋਣਾ ਚਾਹੀਦਾ, ਕਿਉਂਕਿ ਕੀ ਜ਼ਮੀਨ ਦਾ ਰੇਟ ਜੇ ਘੱਟ ਹੈ ਉਹਦਾ ਜ਼ਿਮੀਂਦਾਰਾਂ ਨੂੰ ਫਾਇਦਾ ਹੈ, ਜਾਂ ਫਿਰ ਜ਼ਮੀਨ ਦਾ ਜੇ ਰੇਟ ਘੱਟ ਹੈ ਉਹਦਾ ਜ਼ਿਮੀਂਦਾਰਾਂ ਨੂੰ ਫਾਇਦਾ। ਹੁਣ ਮੰਨ ਲਓ, ਸਪੋਜ਼ ਕਰ ਲਓ, ਇਹਨਾਂ ਦੇ ਤਰਕ ਅਨੁਸਾਰ ਜ਼ਮੀਨ ਦਾ ਰੇਟ ਹੈ ਜਿਹੜਾ ਇਹ ਕਹਿੰਦੇ 25-30 ਲੱਖ ਰੁਪਏ ਨੂੰ ਜ਼ਮੀਨ ਕਿਸੇ ਨੇ ਪੁੱਛਣੀ ਨਹੀਂ ਹੈਗੀ। ਜੇ 25 ਲੱਖ ਨੂੰ ਜਾਂ 20 ਲੱਖ ਨੂੰ ਜ਼ਮੀਨ ਦਾ ਰੇਟ ਰਹਿ ਜੇ, ਜਿਹਦੇ ਕੋਲੇ 10 ਕਿੱਲੇ ਜ਼ਮੀਨ ਆ ਜਾਂ 5 ਕਿੱਲੇ ਜ਼ਮੀਨ ਆ ਜਿਹਦੇ ਕੋਲੇ, ਜੇ ਰੇਟ ਵੱਧਦੇ ਨੇ ਸਾਡੇ ਕਹਿਣ ਦੇ ਮੁਤਾਬਕ, ਮੰਨ ਲਓ ਉਹਨਾਂ ਦੀ ਜ਼ਮੀਨ ਦਾ ਰੇਟ 5 ਕਰੋੜ ਰੁਪਈਆ ਹੋ ਗਿਆ 5 ਏਕੜ ਦਾ। ਜੇ ਇਹਨਾਂ ਦੇ ਮੁਤਾਬਕ 20 ਲੱਖ 25 ਲੱਖ ਆ, ਫਿਰ ਉਹ ਜ਼ਮੀਨ ਦਾ ਰੇਟ ਕਰੋੜ ਰੁਪਇਆ 5 ਏਕੜ ਦਾ। ਕੀ ਜਿਹੜਾ ਜ਼ਿਮੀਂਦਾਰ ਭਰਾ ਮੇਰੇ, ਖਾਸ ਤੌਰ ਤੇ ਹੁਣ ਜ਼ਿਮੀਂਦਾਰ ਭਰਾ ਮੇਰੇ ਮਾਲਕ ਤਾਂ ਜ਼ਮੀਨਾਂ ਦੇ ਹੈਗੇ ਹੀ ਨੇ, ਕੀ ਉਹ ਇਸ ਗੱਲ ਦੇ ਉੱਪਰ ਖੁਸ਼ ਹੋਣਗੇ? ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਹੈ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ 20% ਯਾਨੀ ਕਿ 1 ਕਰੋੜ ਦੀ ਜੇ ਰਹਿੰਦੀ ਆ ਤਾਂ ਉਹ ਖੁਸ਼ ਨੇ, ਤੇ ਜਾਂ ਫਿਰ ਜੇ ਉਹਨਾਂ ਦੀ ਪ੍ਰਾਪਰਟੀ ਦਾ ਰੇਟ ਹੈ ਜਿਹੜਾ, ਉਹੀ ਜ਼ਮੀਨ ਜਿਹੜੀ ਉਹਨਾਂ ਦੇ ਕੋਲੇ ਆ ਉਹ 5 ਕਿੱਲੇ 1 ਕਰੋੜ ਦੀ ਬਜਾਏ 5 ਕਰੋੜ ਦੀ ਪ੍ਰਾਪਰਟੀ ਆ ਉਹਨਾਂ ਦੀ, ਜੇ ਉਹਨਾਂ ਨੇ 50 ਲੱਖ ਰੁਪਈਆ ਲੋਨ ਦੇਣਾਗਾ, ਫਿਰ ਤਾਂ ਉਹਨਾਂ ਦੇ 2.5 ਕਿੱਲੇ ਲੋਨ ਦੇ ਵਿੱਚ ਹੀ ਚਲੇ ਜਾਣਗੇ। ਲੇਕਿਨ ਜੇ ਜ਼ਮੀਨ ਦਾ ਰੇਟ 5 ਕਰੋੜ ਯਾਨੀ ਕਿ 1 ਕਰੋੜ ਰੁਪਏ ਏਕੜ ਦਾ ਰੇਟ ਹੈ, ਤਾਂ ਉਹਨਾਂ ਦਾ ਜਿਹੜਾ ਲੋਨ ਹੈ ਉਹ ਅੱਧੇ ਏਕੜ ਨਾਲ ਭਰਿਆ ਜਾਵੇਗਾ, ਜਾਂ ਹੋਰ ਲੈਣ ਦੇਣ ਆ ਜਿਹੜਾ ਅੱਧੇ ਏਕੜ ਨਾਲ ਸਰ ਜਾਵੇਗਾ, ਤੇ ਕਿੱਥੇ ਉਹਨਾਂ ਦੀ ਜ਼ਮੀਨ ਸਾਰੀ ਕਰਜ਼ੇ ਦੇ ਵਿੱਚ ਚਲੀ ਜਾਵੇਗੀ।
ਯਾਨੀ ਕਹਿਣ ਦਾ ਭਾਵ ਕੋਈ ਵੀ ਵਿਅਕਤੀ ਦੁਨੀਆ ਦੇ ਉੱਪਰ ਮੈਂ ਅੱਜ ਤੱਕ ਐਸਾ ਨਹੀਂ ਦੇਖਿਆ ਜਿਹੜਾ ਇਹ ਚਾਹੁੰਦਾ ਹੋਵੇ ਕਿ ਮੇਰੀ ਜਿਹੜੀ ਪ੍ਰਾਪਰਟੀ ਆ, ਯਾਨੀ ਕਿ ਸੰਪਤੀ ਆ, ਜਾਇਦਾਦ ਹੈ, ਉਹਦਾ ਰੇਟ ਘਟੇ। ਹਰ ਇੱਕ ਵਿਅਕਤੀ ਚਾਹੁੰਦਾ ਕਿ ਮੇਰੀ ਚੀਜ਼ ਦਾ ਰੇਟ ਹੈ ਜਿਹੜਾ ਵੱਧ ਹੋਵੇ, ਵਧੇ, ਤਾਂ ਕਿ ਮਤਲਬ ਉਹਦਾ ਮੈਨੂੰ ਵੱਧ ਫਾਇਦਾ ਹੋਵੇ। ਇਹ ਜਿਹੜੇ ਹੁਣ ਮੇਰੇ ਵੀਰ ਗਿਆਨੀ ਨੇਗੇ, ਇੱਕ ਤਾਂ ਗਿਆਨੀ ਨੇ ਬਹੁਤ ਵੱਡੇ ਲੰਮੇ ਚੌੜੇ ਮਤਲਬ ਆਪਣੇ ਤਰਕ ਦਿੱਤੇ ਨੇ ਕਿ ਵਿਆਜ ਹੈ ਜਿਹੜਾ ਉਹ ਕਹਿੰਦਾ ਇੰਨਾ ਹੋਣਾ ਚਾਹੀਦਾ ਹੈ। ਹੈਂ ਜੀ, ਜੇ ਜ਼ਮੀਨ ਕਹਿੰਦਾ ਇੰਨੇ ਲੱਖ ਨੂੰ ਹੋ ਗਈ ਤਾਂ ਇਹ 20 ਸਾਲ ਲੱਗਣਗੇ, 3.5% ਜੇ ਹੋ ਗਿਆ, ਭਾਵ ਕਿਰਾਇਆ ਦੁੱਗਣਾ ਹੋ ਗਿਆ ਤੇ ਇੰਨਾ ਠੇਕਾ ਹੋ ਜੂ। ਕਹਿੰਦਾ ਜੇ 2030 ਤੱਕ ਫਿਰ 4 ਕਰੋੜ ਦਾ ਹੋ ਜੂ, 2005 ਤੱਕ ਕਿਰਾਇਆ ਕਹਿੰਦਾ ਯਾਨੀ ਕਿ ਠੇਕਾ 2 ਲੱਖ ਹੋਊਗਾ ਤੇ ਜਿਹੜਾ ਜ਼ਮੀਨ ਦਾ ਰੇਟ ਆ ਉਹ ਕਹਿੰਦਾ ਫਿਰ 40 ਕਰੋੜ ਹੋ ਜੂ। ਮਤਲਬ ਇਹ ਭਰਾ ਸਾਹਿਬ ਤਰਕ ਦੇ ਰਹੇ ਨੇ। ਇਹ ਕਹਿੰਦੇ ਨੇ ਕਿ ਤੁਸੀਂ ਪੈਸੇ ਬੈਂਕ ਦੇ ਵਿੱਚ ਜਮ੍ਹਾਂ ਕਰਾਓ। ਮਤਲਬ ਇਹਨਾਂ ਦਾ ਤਰਕ ਹੈ, ਕਹਿੰਦਾ ਮੈਂ ਜ਼ਮੀਨ ਦਾ ਪਤਾ ਕਰਿਆ ਤੇ ਮੇਰੇ ਕੋਲ 1 ਕਰੋੜ ਸੀ, ਮੈਂ 1 ਕਰੋੜ ਦੀ ਜ਼ਮੀਨ ਲੈਣ ਲੱਗਿਆ, 1 ਏਕੜ ਹੀ ਆਉਂਦਾ ਸੀਗਾ, ਤੇ ਫਿਰ ਮੈਂ ਬੈਂਕ ਦੇ ਵਿੱਚ ਸੋਚਿਆ ਤੇ ਇੰਨੇ ਪੈਸੇ। ਹੁਣ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਵੀਰ ਮੇਰਿਓ, ਜੇ ਤੁਸੀਂ ਬੈਂਕ ਦੇ ਵਿੱਚ ਪੈਸੇ ਰੱਖਣੇ ਨੇ ਤਾਂ ਰੱਖੋ, ਕੋਈ ਗੱਲ ਨਹੀਂ, ਉਹ ਤਾਂ ਤੁਹਾਡੇ ਪੈਸੇ ਨੇ। ਪਰ ਜੇਕਰ ਤੁਸੀਂ ਖੁਦ ਆਪਦੀ ਜ਼ਬਾਨ ਨਾਲ ਹੀ ਕਹਿ ਰਹੇ ਹੋ ਕਿ 2040 ਤੱਕ 40 ਕਰੋੜ ਏਕੜ ਦਾ ਰੇਟ ਹੋ ਜਾਊਗਾ, ਫਿਰ ਤੁਹਾਡਾ 1 ਏਕੜ ਲਿਆ ਹੋਇਆ ਵੀ ਤਾਂ 40 ਕਰੋੜ ਦਾ ਹੋ ਜੂ ਨਾ। ਬੈਂਕ ਦੇ ਵਿੱਚ ਫਿਰ ਤੈਨੂੰ 40 ਕਰੋੜ ਮਿਲ ਜੂਗਾ? ਠੇਕਾ ਤਾਂ ਚਲੋ ਮੰਨ ਲਿਆ, ਤਾਂ ਠੇਕਾ ਤਾਂ ਕਹਿਤਾ ਵੀ ਭਾਈ ਉਦੋਂ ਤੱਕ 4 ਲੱਖ ਹੋਊ ਜਾਂ ਫਲਾਨੇ ਲੱਖ ਹੋਊਗਾ, ਤੇਰੀ ਮਤਲਬ ਕੈਲਕੂਲੇਟਰ ਮੁਤਾਬਕ ਠੇਕਾ ਤਾਂ ਤੂੰ ਕਹਿਤਾ ਵੀ ਭਾਈ ਚੱਲ 4 ਲੱਖ ਹੀ ਹੋਊਗਾ ਉਦੋਂ ਤੱਕ। ਕਹਿੰਦਾ ਜ਼ਮੀਨ ਦਾ ਰੇਟ 40 ਕਰੋੜ ਹੋ ਜੂ, ਫਿਰ ਜਿਹੜਾ 1 ਏਕੜ ਤੂੰ ਲੈਣ ਨੂੰ ਕਹਿਣਾਗਾ ਉਹ ਵੀ ਤਾਂ ਉਦੋਂ ਤੱਕ 40 ਕਰੋੜ ਦਾ ਹੋ ਜੂ, ਤੇਰਾ ਬੈਂਕ ਦਾ ਵਿਆਜ ਉਹਦੇ ਬਰਾਬਰ ਵਗ ਜੂਗਾ। ਮਤਲਬ ਤਰਕ ਦਿਓ ਜ਼ਰੂਰ, ਪਰ ਤਰਕ ਉਹ ਦਿਓ ਜਿਹੜੇ ਤਰਕ ਦੇ ਵਿੱਚ ਕੋਈ ਮਤਲਬ ਜਾਨ ਹੋਵੇ। ਮਤਲਬ ਇੱਕ ਤਰਕ ਦਿੰਦਾ ਹੈਗਾ ਇਹ ਕਿ ਜਿਹੜੀ ਮਤਲਬ ਜ਼ਮੀਨ ਹੈ ਜੀ, ਇਹਦੇ ਤਾਂ ਥੱਲੇ ਪਾਣੀ ਮੁੱਕ ਜਾਣਾ, 2029 ਤੱਕ ਤਾਂ ਪਾਣੀ ਮੁੱਕ ਜੂ। ਪਹਿਲੀ ਗੱਲ ਤਾਂ ਦੋਸਤੋ ਮੈਨੂੰ ਇੱਕ ਗੱਲ ਇਹ ਦੱਸੋ ਕਿ ਪਾਣੀ ਮੁੱਕਣਾ ਜਾਂ ਪਾਣੀ ਆਉਣਾ ਜਾਂ ਘਟਣਾ, ਕੀ ਇਹ ਸਾਡੇ ਵੱਸ ਦੀ ਗੱਲ ਹੈ? ਦੇਂਦਾ ਦੇਹ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਦੇਣ ਵਾਲਾ ਪ੍ਰਮਾਤਮਾ, ਜਿੱਥੇ ਕਿਤੇ ਸੇਮ ਹੁੰਦੀ ਸੀ, ਉੱਥੇ ਅੱਜ ਪਾਣੀ 100 ਫੁੱਟ ਤੇ ਚਲਿਆ ਗਿਆ। ਜਿੱਥੇ ਪਾਣੀ 200-200 ਫੁੱਟ ਤੇ ਸੀ, ਉੱਥੇ ਅੱਜ ਸੇਮ ਲਿਆਤੀ। 2 ਮਹੀਨੇ ਪਹਿਲਾਂ ਨਹੀਂ, 1 ਮਹੀਨਾ ਪਹਿਲਾਂ ਦੀ ਗੱਲ ਹੈ, ਪਾਣੀ ਦਾ ਹੜ੍ਹ ਆਇਆ ਪੰਜਾਬ ਦੇ ਵਿੱਚ। ਪਾਣੀ ਹੀ ਸਾਨੂੰ ਮਾਰ ਰਿਹਾ ਸੀਗਾ, ਇਹ ਕਹਿੰਦਾ ਪਾਣੀ ਮੁੱਕ ਜੂਗਾ। ਇਹਦਾ ਮਤਲਬ ਕਹਿੰਦਾ ਪਾਣੀ ਮੁੱਕ ਜੂ, ਜ਼ਮੀਨ ਖਰੀਦੋ ਹੀ ਨਾ।
ਅੱਛਾ, ਜੇ ਵੀਰ ਮੇਰਿਓ, ਇਹੋ ਜਿਹੇ ਹੋਰ ਵੀ ਬਹੁਤ ਗਿਆਨੀ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ ਜੀ ਰੇਟ ਘਟ ਜੂ, ਨਹੀਂ ਜੀ ਰੇਟ ਘਟ ਜੂ। ਮੈਂ ਨਾਲੇ ਕਹਿਣਾ ਹੁੰਦਾ ਕਿ ਤੁਸੀਂ ਕੋਈ ਵਿਸਵਾ ਲੈਣਾ ਕੋਈ ਨਹੀਂ ਹੈਗਾ, ਤੁਸੀਂ ਕੋਈ ਕਿੱਲਾ ਲੈਣਾ ਕੋਈ ਨਹੀਂ ਹੈਗਾ, ਸਿਰਫ ਮਤਲਬ ਦੂਜਿਆਂ ਨੂੰ ਨੈਗੇਟਿਵ ਕਮੈਂਟ ਕਰਨੇ ਨੇ। ਮੈਨੂੰ ਇਹ ਦੱਸੋ, ਜੇ ਫਿਰ ਆਪਾਂ ਚਲੋ ਜ਼ਮੀਨ ਮੰਨ ਲਓ ਤੁਹਾਡੇ ਅਨੁਸਾਰ ਆਪਾਂ ਆ ਜਾਂਦੇ ਹਾਂ ਵੀ ਆਪਾਂ ਭਾਈ ਜ਼ਮੀਨ ਖਰੀਦੋ ਨਾ, ਕਿਉਂਕਿ ਪਾਣੀ ਮੁੱਕ ਜਾਣਾ, ਕਿਉਂਕਿ ਮਤਲਬ ਇਹਨਾਂ ਦੇ ਗਿਆਨ ਮੁਤਾਬਕ ਹੋਰ ਬਹੁਤ ਗੱਲਾਂ ਹੋ ਜਾਣੀਆਂ ਨੇ, ਪਾਣੀ ਮੁੱਕ ਜੂ, ਫਲਾਨਾ ਹੋ ਜੂ, ਆਪਾਂ ਜ਼ਮੀਨ ਖਰੀਦੋ ਹੀ ਨਾ, ਜ਼ਮੀਨ ਹੈ ਜਿਹੜੀ ਉਹ 20 ਲੱਖ ਤੇ ਆਉਣੀ ਚਾਹੀਦੀ ਹੈ। ਫਿਰ ਜ਼ਮੀਨ ਕੰਪਨੀਆਂ ਵਾਲੇ ਖਰੀਦਣਗੇ, ਹੋਰ ਕੰਪਨੀਆਂ ਵਾਲੇ ਖਰੀਦ ਲੈਣਗੇ। ਜਿਹਨੇ ਵੇਚਣੀ ਆ, ਜਿਹਨੇ ਆਪਦੇ ਗਰਜ ਪੂਰੀ ਕਰਨੀ ਆ, ਉਹਨੇ ਤਾਂ ਕਰਨੀ ਹੀ ਕਰਨੀ ਆ। ਉਹ ਤੇਰੇ ਕਹਿਣ ਅਨੁਸਾਰ ਜਾਂ ਮੇਰੇ ਕਹਿਣ ਅਨੁਸਾਰ ਤਾਂ ਕੁਝ ਨਹੀਂ ਕਰਨਗੇ। ਫਿਰ ਉਹਨਾਂ ਨੂੰ ਆਪਾਂ ਜ਼ਮੀਨ ਖਰੀਦੋ ਨਾ, ਤੇ ਫਿਰ ਤਾਂ ਭਈਏ ਤਾਂ ਲੈਣ ਨੂੰ ਤਿਆਰ ਹੀ ਬੈਠੇ ਨੇਗੇ। ਮਤਲਬ ਏਡੇ ਏਡੇ ਮੰਤਰੀਆਂ ਦੀਆਂ, ਮੁੱਖ ਮੰਤਰੀਆਂ ਦੀਆਂ ਕੰਪਨੀਆਂ ਨੇ ਜਿਹੜੇ, ਉਹ ਤਾਂ ਫਿਰਦੇ ਨੇ ਗੇੜੇ ਦਿੰਦੇ। ਤੁਸੀਂ ਕਹਿੰਦੇ ਹੋ ਵੀ ਖੇਤੀ ਨਾ ਕਰੋ, ਮਤਲਬ ਖੇਤੀ ਕਿਉਂਕਿ ਕਹਿੰਦਾ ਘਾਟੇ ਦਾ ਸੌਦਾ, ਇਹ ਤਾਂ ਪਾਣੀ ਮੁੱਕ ਜਾਣਾ, ਫਿਰ ਖੇਤੀ ਨਹੀਂ ਕਰਾਂਗੇ ਤੇ ਹੋਰ ਕੀ ਕਰਾਂਗੇ ਪੰਜਾਬ ਦੇ ਲੋਕ ਅਸੀਂ? ਦੱਸੋ ਸਾਨੂੰ, ਤੁਸੀਂ ਗਿਆਨ ਦੇ ਦਿਓ। ਪਤਾ ਨਹੀਂ ਕੈਨੇਡਾ ਬੈਠੇ ਹੋ ਜਾਂ ਅਮਰੀਕਾ ਬੈਠੇ ਹੋ, ਕਿੱਥੇ ਬੈਠੇ ਹੋ, ਮੈਨੂੰ ਨਹੀਂ ਪਤਾ, ਪਰ ਤੁਸੀਂ ਆਪਣਾ ਇਹ ਗਿਆਨ ਦੇ ਦਿਓ ਵੀ ਭਾਈ ਜੇ ਜ਼ਿਮੀਂਦਾਰ ਪੰਜਾਬ ਦਾ ਖੇਤੀ ਨਹੀਂ ਕਰੂਗਾ ਤਾਂ ਕੀ ਕਰੂਗਾ? ਤੇਰੇ ਮੁਤਾਬਕ ਜ਼ਮੀਨ, ਮੈਨੂੰ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਕਹਿਣ ਨਾਲ ਰੇਟ ਵੱਧ ਰਹੇ ਨੇ। ਫਿਰ ਮੈਂ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਪੁੱਛਦਾ ਭਾਈ, ਜੇ ਮੇਰੇ ਕਹਿਣ ਦੇ ਨਾਲ ਰੇਟ ਵੱਧ ਰਹੇ ਨੇ ਤਾਂ ਫਿਰ ਕੀ ਮਾੜੀ ਗੱਲ ਹੋ ਰਹੀ ਹੈ ਜਾਂ ਚੰਗੀ ਗੱਲ ਹੋ ਰਹੀ ਹੈ? ਜੇ ਤੁਹਾਡੀ ਜ਼ਮੀਨ ਦਾ ਰੇਟ ਮੇਰੇ ਕਹਿਣ ਨਾਲ ਵੱਧ ਗਿਆ ਤੇ ਫਿਰ ਉਹਦਾ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ ਖਰੀਦਣ ਵਾਲੇ ਨੂੰ? ਜਿਹੜਾ ਤੁਸੀਂ ਕਹਿੰਦੇ ਹੋ ਵੀ ਖਰੀਦਣ ਵਾਲੇ ਨੂੰ ਨੁਕਸਾਨ ਹੋ ਗਿਆ, ਜਿਹੜਾ ਖਰੀਦਦਾਰ ਹੈ ਉਹ ਤੁਸੀਂ ਖੁਦ ਹੀ ਆਪੇ ਹੀ ਮੰਨ ਰਹੇ ਆ ਕਿ ਹੁਣ ਨਾਲ ਲੱਗਦੀ ਵਾਲਾ ਜਾਂ ਜ਼ਮੀਨ ਕੋਈ ਕੰਮ ਕਰਕੇ ਤਾਂ ਖਰੀਦ ਨਹੀਂ ਸਕਦਾ, ਬਾਹਰੋਂ ਤਕੜੇ ਲੋਕਾਂ ਦਾ 2 ਨੰਬਰ ਦਾ ਪੈਸਾ ਆਊਗਾ ਤਾਂ ਜ਼ਮੀਨ ਖਰੀਦੂਗਾ। ਜਿਹੜਾ 2 ਨੰਬਰ ਦਾ ਪੈਸਾ, ਬਾਹਰੋਂ ਪੈਸਾ ਆ ਰਿਹਾ, ਪੰਜਾਬ ਦੇ ਵਿੱਚ ਲੱਗ ਰਿਹਾ, ਕੀ ਮਾੜੀ ਗੱਲ ਹੋ ਰਹੀ ਆ? ਜੇ ਕੋਈ ਪੈਸਾ ਪੰਜਾਬ ਦੇ ਵਿੱਚ ਲੱਗ ਰਿਹਾ ਹੈਗਾ, ਮਤਲਬ ਫਿਰ ਉਹਦੇ 'ਚ ਮਾੜੀ ਗੱਲ ਕੀ ਹੋ ਰਹੀ ਹੈਗੀ? ਜੇ ਤੁਸੀਂ ਕਹਿੰਦੇ ਹੋ ਕਿ ਮਤਲਬ ਜ਼ਮੀਨ ਖਰੀਦੋ ਹੀ ਨਾ, ਫਿਰ ਉਹਦਾ ਲਾਭ ਤਾਂ ਦੱਸ ਦਿਓ ਨਾ ਕੀ ਹੋ ਜਾਊਗਾ। ਮਤਲਬ ਜੇਕਰ ਜ਼ਮੀਨ ਜਿਹਨੇ ਖਰੀਦਣੀ ਆ, ਜੇ ਉਹਨੂੰ ਖਰੀਦਣੀ ਮਹਿੰਗੀ ਪੈ ਰਹੀ ਆ, ਤਾਂ ਉਹਨੇ ਜਿਹੜੀ ਆਪਦੀ ਚੀਜ਼ ਵੇਚਣੀ ਆ, ਉਹ ਵੀ ਤਾਂ ਮਹਿੰਗੀ ਵਿਕਦੀ ਆ। ਜਿਹੜੀ ਜ਼ਮੀਨ ਕੋਈ ਵੇਚ ਕੇ ਮੇਰਾ ਵੀਰ ਆਇਆਗਾ, ਅੱਗੇ ਜ਼ਮੀਨ ਉਹਨੇ ਲੈਣੀ ਆ, ਜੇ ਉਹ ਖੰਨੇ ਵੇਚ ਕੇ ਆਇਆ, ਮਲੇਰਕੋਟਲੇ ਜਾਂ ਬਰਨਾਲੇ ਲੈਣੀ ਆ, ਉਹ ਖੰਨੇ ਵੀ ਤਾਂ ਮਹਿੰਗੀ ਵੇਚ ਕੇ ਆਇਆ ਨਾ। ਜੇ ਮਲੇਰਕੋਟਲੇ ਮਹਿੰਗੀ ਵਿਕੂ, ਜੇ ਮਲੇਰਕੋਟਲੇ ਮਹਿੰਗੀ ਮਿਲੂਗੀ ਉਹਨੂੰ, ਤਾਂ ਉਹਦਾ ਰੇਟ ਹੈ ਜਿਹੜਾ, ਜੇ ਅੱਜ ਉਹ ਮੰਨ ਲਓ, ਮਤਲਬ ਇੱਕ ਸਪੋਜ਼ ਕਰ ਲਓ 60 ਲੱਖ ਨੂੰ ਏਕੜ ਲੈ ਲੈਂਦਾਗਾ, ਜੇ ਉਹਦੀ ਰੇਟ ਸਾਲ ਨੂੰ ਜਾ ਕੇ 1 ਕਰੋੜ ਰੁਪਈਆ ਰੇਟ ਹੋ ਗਿਆ, ਫਿਰ ਉਹਦਾ ਕੀ ਨੁਕਸਾਨ ਹੋ ਗਿਆ ਜੀ? ਉਹਦਾ ਨੁਕਸਾਨ ਤਾਂ ਦੱਸੋ ਨਾ ਮੈਨੂੰ ਕੀ ਹੋ ਗਿਆ। ਜੇ ਜ਼ਮੀਨ ਦਾ ਰੇਟ ਵੱਧ ਰਿਹਾ, ਜਿਹੜਾ ਬੰਦਾ ਜ਼ਮੀਨ ਖਰੀਦ ਰਿਹਾਗਾ ਉਹਦਾ ਰੇਟ ਵੱਧ ਗਿਆ, ਉਹਦਾ ਨੁਕਸਾਨ ਕੀ ਹੋ ਗਿਆ? ਜਿਹੜੇ ਤੁਸੀਂ ਕਮੈਂਟ ਕਰਨ ਵਾਲੇ ਮੇਰੇ ਵੀਰੋ, ਤੁਸੀਂ ਦੱਸੋ ਤੁਹਾਨੂੰ ਕਿੱਥੇ ਚਾਹੀਦੀ ਹੈ ਜ਼ਮੀਨ, ਦੇ ਦਿੰਦੇ ਆ ਤੁਹਾਨੂੰ, ਸਸਤੀ ਦੇ ਦਿੰਦੇ ਆ, ਤੁਸੀਂ ਸਸਤੀ ਲੈ ਲਓ।
ਤੁਸੀਂ ਅਗਰ ਸਸਤੀ ਲੈਣੀ ਚਾਹੁੰਦੇ ਹੋ ਤਾਂ ਸਸਤੀ ਲੈ ਲਓ, ਨਹੀਂ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਤਰਕ ਤੋਂ ਆ ਜਿਹੜੇ ਮਤਲਬ ਵੀਰ ਨੇ ਆ ਰਵਿੰਦਰ ਸਿੰਘ, ਕੋਈ ਪਤਾ ਨਹੀਂ ਹੈਗਾ, ਮਤਲਬ ਇਹ ਕਮੈਂਟ ਵੀ ਐਡੇ ਐਡੇ ਕਰਦਾ ਹੈ, ਮਤਲਬ ਕਿਲੋਮੀਟਰ ਲੰਮਾ ਕਮੈਂਟ, ਇੰਨੇ ਪਰਸੈਂਟ ਨੂੰ ਐਂ ਹੋ ਜੂ, ਇੰਨੇ 2040 ਚ ਐਂ ਹੋ ਜੂ, 2050 ਚ ਐਂ ਹੋ ਜੂ, ਫਿਰ 40 ਕਰੋੜ ਦਾ ਏਕੜ ਹੋ ਜੂ, 50 ਏਕੜ ਦਾ। ਤੇਰੇ ਮੂੰਹ 'ਚ ਖੰਡ ਸ਼ੱਕਰ ਹੋ ਜੇ 50 ਕਰੋੜ ਦਾ ਏਕੜ, ਫਿਰ ਨੁਕਸਾਨ ਕਿਹਨੂੰ ਆ? ਜੇ 50 ਕਰੋੜ ਦਾ ਏਕੜ ਹੋ ਜੂ, ਭਾਈ ਸਾਹਿਬ ਜਿਹੜੇ ਮਹਾਰਾਜ ਗਿਆਨੀ ਜੀ ਤੁਸੀਂ ਕਹਿੰਦੇ ਹੋ ਕਿ ਠੇਕਾ ਤਾਂ ਸਿਰਫ 4 ਲੱਖ ਹੀ ਹੋਊਗਾ, ਰੇਟ 50 ਕਰੋੜ ਹੋ ਜੂ। ਉਹ ਵੀਰ ਮੇਰਿਆ, ਜੇ 4 ਲੱਖ ਠੇਕਾ ਤਾਂ ਚਲੋ ਕੋਈ ਗੱਲ ਨਹੀਂ, ਘੱਟ ਆ ਜੂ, ਫਿਰ ਕੀ ਹੁੰਦਾ, ਜ਼ਮੀਨ ਤਾਂ 50 ਕਰੋੜ ਦਾ ਏਕੜ ਹੋ ਗਿਆ, ਉਹਦਾ ਨੁਕਸਾਨ ਤਾਂ ਮੈਨੂੰ ਦੱਸ ਦੇ ਤੂੰ ਹੀ। ਗਿਆਨੀ ਸਾਹਿਬ ਜੀ, ਤੁਸੀਂ ਲੈ ਲਓ 1 ਏਕੜ ਜਿਹੜਾ ਤੁਸੀਂ ਕਹਿੰਦੇ ਹੋ ਲੈਣ ਨੂੰ, ਤੁਹਾਡੇ ਮੁਤਾਬਕ ਹੀ ਠੇਕਾ ਤਾਂ ਚਲੋ ਤੁਹਾਨੂੰ ਘੱਟ ਆਊਗਾ, ਪਰ ਤੁਹਾਡੇ ਕਹਿਣ ਮੁਤਾਬਕ ਹੀ ਉਹ ਏਕੜ ਜਿਹੜਾ 50 ਕਰੋੜ ਦਾ ਹੋ ਜਾਊਗਾ, ਉਹ 'ਚ ਤੇਰਾ ਨੁਕਸਾਨ ਕੀ ਹੋ ਜੂ ਜੀ? ਤੇਰਾ ਬੈਂਕ 'ਚ 50 ਕਰੋੜ ਫਿਰ ਬਣ ਜਾਊਗਾ? ਜਿਹੜੇ ਬੈਂਕ ਦਾ ਤੂੰ ਗਿਆਨ ਦਿੰਨਾ ਹੈ, ਬੈਂਕ ਦੇ ਵਿੱਚ ਘੱਟੋ ਘੱਟ 8 ਤੋਂ 9 ਸਾਲਾਂ ਤੱਕ ਦੁੱਗਣਾ ਹੁੰਦਾ ਹੈ। ਜਿਹੜੇ ਤੂੰ ਕਹਿਣਾਗਾ ਕਿ ਇੰਨੇ ਲੱਖ ਵਿਆਜ, ਜਿਹੜੇ ਵਿਆਜ ਦੀ ਤੂੰ ਗੱਲ ਕਰਦਾ ਵੀਰ ਮੇਰਿਆ, ਬੈਂਕ ਦੇ ਵਿੱਚ ਸੇਵਿੰਗ ਦਾ ਕੋਈ ਇੰਨਾ ਤੈਨੂੰ ਵਿਆਜ ਨਹੀਂ ਦਿੰਦਾ, 3 ਤੋਂ 4%, 30-40 ਪੈਸੇ ਵਿਆਜ ਮਿਲਦਾ ਹੈ। ਜੇ ਤੂੰ ਕਹਿਣਾਗਾ ਤੇਰਾ ਉਹ ਫਿਰ ਤੂੰ ਵਿਆਜ ਤਾਂ ਕਢਾ ਕੇ ਖਾ ਲਓ, ਤੂੰ ਕਹਿਣਾ ਵੀ ਭਾਈ ਵਿਆਜ ਨਾਲ ਕੰਮ ਚੱਲੀ ਜਾਊ, ਵਿਆਜ ਕਢਾ ਕੇ ਖਾ ਲੇਗਾ, ਰੁਪਈਆ ਤਾਂ ਕਰੋੜ ਦਾ ਕਰੋੜ ਹੀ ਰਹੂ ਨਾ ਤੇਰੇ ਕੋਲੇ। ਜਿਹੜਾ ਜ਼ਮੀਨ ਦਾ ਰੇਟ ਇੰਨਾ ਵਧਣਾਗਾ, ਕੀ ਬੈਂਕ ਦੇ ਵਿੱਚ ਫਿਰ ਤੇਰੇ ਪੈਸੇ, ਜੇ ਫਿਰ ਤੂੰ ਕਹਿਣਾ ਪੈਸੇ ਦੁੱਗਣੇ ਹੋ ਜਾਣਗੇ, 8 ਸਾਲਾਂ 'ਚ ਦੁੱਗਣੇ, ਫਿਰ ਤੂੰ ਪੈਸੇ ਬੈਂਕ ਚੋਂ ਕਢਾਵੇਂਗਾ ਕਿਵੇਂ? ਜਿਹੜਾ ਕਿੱਲਾ ਤੈਨੂੰ ਨਾਲ ਆਮਦਨ ਵੀ ਦੇ ਰਿਹਾਗਾ, ਲੱਖ ਰੁਪਈਆ ਏਕੜ ਦੀ ਜੇ ਅੱਜ ਆਮਦਨ ਦੇ ਰਿਹਾਗਾ, ਤੇ ਉਹ ਕਿੱਲਾ ਤੇਰਾ ਵਧ ਵੀ ਰਿਹਾਗਾ, ਦੋਨੇ ਪਾਸਿਓਂ ਵਧ ਰਿਹਾਗਾ। ਜੇ ਤੂੰ ਬੈਂਕ 'ਚ ਪੈਸੇ ਵਿਆਜ ਲੈ ਕੇ ਕਢਾ ਲਿਆ ਤੇ ਫਿਰ ਤੇਰਾ ਕਰੋੜ ਦਾ ਕਰੋੜ ਹੀ ਰਹੂਗਾ। ਜੇ ਤੂੰ ਉਹਨੂੰ ਫਿਕਸ ਕਰਾਉਣਾਗਾ, ਫਿਰ ਉਹ 8 ਸਾਲਾਂ ਬਾਅਦ ਕਰੋੜ ਦਾ 2 ਕਰੋੜ ਤਾਂ ਹੋ ਜਾਊਗਾ। ਕੀ 8 ਸਾਲਾਂ ਤੱਕ ਲਿਆ ਹੋਇਆ ਏਕੜ ਉਹ 8 ਸਾਲਾਂ ਤੱਕ ਓਨਾ ਹੀ ਰਹੂਗਾ? ਕੀ 8 ਸਾਲਾਂ ਤੱਕ ਦੁੱਗਣਾ ਹੀ ਹੋਊਗਾ ਰੇਟ ਜ਼ਮੀਨ ਦਾ? ਤੇਰੇ ਮੁਤਾਬਕ ਹੀ ਜੋ ਤੂੰ ਕਹਿ ਰਿਹਾ ਉਹਦੇ ਮੁਤਾਬਕ ਉਦੋਂ ਤਾਂ 40 ਕਰੋੜ ਰੁਪਇਆ ਰੇਟ ਬਣ ਗਿਆ। ਯਾਰ ਤੁਸੀਂ ਮਤਲਬ ਤਰਕ ਜਿਹੜੀ ਦਿੰਦੇ ਹੋ, ਮੈਨੂੰ ਤਾਂ ਮੇਰੇ ਨਾਲੋਂ ਤਾਂ ਤੁਸੀਂ ਬਹੁਤ ਵੱਧ ਪੜ੍ਹੇ ਲਿਖੇ ਹੋ। ਮੈਂ ਤਾਂ ਬੀਏ ਐਮਏ ਕੀਤੀ ਹੋਈ ਹੈ, ਤੁਸੀਂ ਤਾਂ ਮੇਰੇ ਖਿਆਲ 'ਚ ਬਹੁਤ ਵੱਡੀਆਂ ਡਿਗਰੀਆਂ ਕਰੀਆਂ ਹੋਈਆਂ ਨੇ। ਤੇ ਤੁਹਾਡੀ ਤਰਕ ਬੁੱਧੀ, ਮਤਲਬ ਤੁਸੀਂ ਐਡੇ ਐਡੇ ਕਮੈਂਟ ਕਰਨ ਦੀ ਬਜਾਏ ਵੀਰ ਮੇਰੇ ਵੀਡੀਓ ਬਣਾਇਆ ਕਰੋ, ਵੀਡੀਓ ਬਣਾ ਕੇ ਆਪਦੀ ਤਰਕ ਦਿਆ ਕਰੋ ਕਿ ਭਾਈ ਅਸੀਂ ਜ਼ਮੀਨ ਦੇ ਰੇਟ ਘਟਾਉਣੇ ਚਾਹੁੰਦੇ ਆ। ਮੈਨੂੰ ਇਸ ਚੀਜ਼ ਦਾ ਗਿਆਨ ਹੈ, ਪਤਾ ਹੈ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਘੱਟ ਰੇਟ ਜ਼ਮੀਨ ਮਿਲੇ। ਅਸੀਂ ਵੀ ਕਹਿੰਦੇ ਹਾਂ ਕਿ ਸਟੇਬਲ ਰਹੇ, ਪਰ ਸਾਡੇ ਕਹਿਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਦੇ ਬਿਆਨੇ ਲਾਏ ਹੋਏ ਨੇ ਜੀ, ਇਹਨਾਂ ਦੇ ਬਿਆਨੇ ਰਹਿ ਜਾਣਗੇ ਜੀ, ਇਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਣੀਆਂ, ਉਹ ਵੀਰ ਮੇਰਿਓ ਕਿਉਂ ਸੁਪਨੇ ਲਈ ਜਾਂਦੇ ਹੋ ਬੈਠੇ? ਜਿਹੜਾ ਕੋਈ ਬੰਦਾ ਬਿਆਨੇ ਲਾਉਂਦਾ ਹੈ, ਜਿਹਨੇ ਕਰੋੜ ਰੁਪਈਆ, 2 ਕਰੋੜ ਰੁਪਈਆ ਬਿਆਨਾ ਦਿੱਤਾਗਾ, ਉਹ ਰਜਿਸਟਰੀ ਕਰਾਉਣ ਦੀ ਵੀ ਹਿੰਮਤ ਰੱਖਦਾ। ਜੇ ਚਲੋ ਮੰਨ ਲਓ ਵੀ ਭਾਈ ਨਹੀਂ ਕਰਾ ਸਕਦਾ, ਫਿਰ ਜ਼ਿਮੀਂਦਾਰ ਕੋਲ ਹੀ ਰਹਿ ਗਿਆ ਕਰੋੜ ਰੁਪਈਆ।
ਫਿਰ ਵੀ ਤਾਂ ਜ਼ਿਮੀਂਦਾਰ ਨੂੰ ਹੀ ਫਾਇਦਾ ਹੋਇਆ। ਜੇ ਉਹ ਰਜਿਸਟਰੀ ਨਹੀਂ ਕਰਾ ਸਕੂਗਾ, ਜਿਹੜੇ ਜੱਟ ਤੋਂ ਜ਼ਮੀਨ ਲਈ ਸੀ ਉਹਦੇ ਕੋਲ ਕਰੋੜ ਰੁਪਈਆ ਬਚ ਗਿਆ ਭਾਈ, ਫਿਰ ਕੀ ਮਾੜੀ ਗੱਲ ਹੋ ਗਈ? ਜ਼ਮੀਨ ਦੀ ਜ਼ਮੀਨ, ਉਹਦੇ ਕੋਲ ਰੁਪਈਆ ਕਰੋੜ ਰੁਪਈਆ ਬਚ ਗਿਆ। ਮਤਲਬ ਬਿਨ ਸਿਰ ਪੈਰਾਂ ਤੋਂ ਕਮੈਂਟ ਕਰ ਕਰਕੇ, ਮਤਲਬ ਤੁਸੀਂ ਕਹਿੰਦੇ ਹੋ ਜੀ, ਇੱਕ ਕਹਿੰਦਾ ਜੀ ਇਹਨਾਂ ਨੂੰ ਤਾਂ ਕੋਈ ਸੁਣਦਾ ਹੀ ਨਹੀਂ, ਇਹਨਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਜੀ। ਸਾਨੂੰ ਤਾਂ ਕੋਈ ਪੁੱਛਦਾ ਨਹੀਂ, ਸਾਨੂੰ ਤਾਂ ਮਹੀਨੇ ਦੇ ਵਿੱਚ 6-6 ਮਿਲੀਅਨ ਲੋਕ ਸੁਣਦੇ ਨੇ। ਆ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕਰਦੇ ਹੋ, ਉਹ ਵੀ ਲੱਖ ਲੱਖ ਲੋਕ ਸੁਣ ਲੈਂਦੇ ਨੇ ਸਾਨੂੰ ਤਾਂ। ਪਰ ਤੁਸੀਂ ਕਿਹੜਾ ਗਿਆਨ ਵੰਡ ਰਹੇ ਹੋ? ਤੁਹਾਨੂੰ ਕੌਣ ਸੁਣ, ਤੁਸੀਂ ਮਤਲਬ ਦੱਸੋ ਜੀ ਆਪਦੀ, ਤੁਹਾਨੂੰ ਕੌਣ ਉਹ ਕਰਦਾ? ਸਾਨੂੰ ਇਹਨਾਂ ਦੇ ਮਤਲਬ ਖਬਰ ਨਹੀਂ ਇਹ ਲੱਗਦਾ ਵੀ ਵੀਡੀਓ ਪਾ ਕੇ ਅਸੀਂ ਕੋਈ ਪੈਸੇ ਕਮਾ ਰਹੇ ਹਾਂ ਜਾਂ ਕੋਈ ਉਹ ਕਰ ਰਹੇ ਹਾਂ। ਮੈਂ ਤੁਹਾਨੂੰ 20 ਵਾਰੀ ਕਿਹਾਗਾ ਕਿ ਸਾਡਾ ਆਪਦਾ ਕੰਮ ਦਾਤੇ ਦੀ ਕਿਰਪਾ ਹੈਗੀ ਆ। ਇਹ ਸਿਰਫ ਔਰ ਸਿਰਫ ਉਹਨਾਂ ਲੋਕਾਂ ਦੀ ਖਾਤਰ ਕੋਸ਼ਿਸ਼ ਕਰੀਦੀ ਆ। ਹਰ ਇੱਕ ਵਿਅਕਤੀ ਜਿਹੜਾ ਕੰਮ ਕਰਨ ਵਾਲਾ, ਜਿਹੜਾ ਜੁੜਿਆ ਹੋਇਆ ਪ੍ਰਾਪਰਟੀ ਦੇ ਕੰਮ ਨਾਲ, ਉਹ ਨਹੀਂ ਓਨਾ ਘੁੰਮ ਫਿਰ ਸਕਦਾ। ਜੇ ਹੁਣ ਸਾਨੂੰ 40 ਸਾਲ ਹੋ ਗਏ ਫਿਰਦਿਆਂ ਨੂੰ ਇਸ ਕੰਮ ਕਾਰੋਬਾਰ ਦੇ ਵਿੱਚ, 35 ਸਾਲਾਂ ਦੇ ਅਸੀਂ ਧੱਕੇ ਖਾ ਰਹੇ ਹਾਂ। ਜਿੰਨੀ ਕੁ ਜਾਣਕਾਰੀ ਹੈਗੀ ਆ, ਉਹ ਕਿਸੇ ਨਾਲ ਸਾਂਝੀ ਕਰਕੇ ਕੋਈ ਨੁਕਸਾਨ ਨਹੀਂ ਕਰ ਰਹੇ। ਔਰ ਅਨੇਕਾਂ ਲੋਕ ਨੇ, ਅਨੇਕਾਂ, ਰੋਜ਼ ਮੈਨੂੰ 100-100, 150-150 ਫੋਨ ਆਉਂਦਾ, ਜਿਹੜੇ ਕਹਿੰਦੇ ਨੇ, "ਹਾਂਜੀ ਸਰਪੰਚ ਸਾਹਿਬ, ਆਹ ਤੁਸੀਂ ਗੱਲ ਸਹੀ ਕਹੀ, ਅਸੀਂ ਮਤਲਬ ਆਹ ਸਾਨੂੰ ਰਾਏ ਦਿਓ ਜੀ, ਅਸੀਂ ਇਦਾਂ ਕਰਨਾ, ਜੋ ਤੁਸੀਂ ਕਿਹਾ ਸੀ ਅਸੀਂ ਉਵੇਂ ਕਰਿਆ, ਸਾਡੇ ਜੀ ਇੱਥੇ ਬੈਂਕ ਆ ਗਈ, ਅਸੀਂ ਆਹ ਫਲਾਨਾ ਲਿਆਂਦਾ।" ਮਤਲਬ ਤੁਸੀਂ ਇੱਕੋ ਹੀ ਰੱਟ ਹੈ, ਰੇਟ ਘਟ ਜਾਣਗੇ ਜੀ, ਰੇਟ ਘਟ ਜਾਣਗੇ। ਫਿਰ ਤੁਹਾਨੂੰ ਕੀ ਮਿਲ ਜੂਗਾ? ਚਲੋ ਰੇਟ ਘਟਾ ਲਓ, ਤੁਹਾਡੇ ਮੁਤਾਬਕ ਘਟਾ ਦਿੰਦੇ ਆ ਰੇਟ, ਫਿਰ ਤੁਹਾਡੇ ਕੁਝ ਪੱਲੇ ਪੈ ਜੂਗਾ? ਫਿਰ ਤੁਹਾਡੇ ਮਨ ਨੂੰ ਸ਼ਾਂਤੀ ਮਿਲ ਜੂ? ਫਿਰ ਤੁਸੀਂ ਖੁਸ਼ ਹੋ ਜਾਓਗੇ ਪੂਰੇ ਵੀ ਭਾਈ ਲਓ ਜੀ ਰੇਟ ਘਟ ਗਏ ਹੁਣ? ਯਾਰ ਮਤਲਬ ਆਪਣਾ ਆਪ ਹੀ ਪੈਰ ਕੁਹਾੜਾ ਕਿਉਂ ਮਾਰਦੇ ਹੋ ਆਪਣੀ? ਹੁਣ ਮੇਰਾ ਮੋਬਾਈਲ ਹੈ, ਜੇ ਮੈਂ ਇਹ ਸਪੋਜ਼ ਕਰ ਲਓ ਮੈਂ 85,000 ਦਾ ਲਿਆਗਾ, ਜੇ ਇਹਦਾ ਰੇਟ 20,000 ਰੁਪਈਆ ਰਹਿ ਜੂ, ਮੈਨੂੰ ਕੀ ਲਾਭ ਆ? ਜੇ ਇਹਦਾ ਰੇਟ 1,85,000 ਹੋ ਜੂ, ਫਿਰ ਮੇਰਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ? ਫਾਇਦਾ ਹੀ ਹੋਊ ਨਾ। ਸੋ ਮਿਹਰਬਾਨੀ ਕਰਕੇ ਕਮੈਂਟ ਉਹ ਕਰਿਆ ਕਰੋ ਜਿਹੜਾ ਕੋਈ ਗੱਲ ਤਰਕ ਹੋਵੇ। ਐਵੇਂ ਤਰਕ, ਵਿਆਜ ਇੰਨਾ ਬਣ ਜੂ, 3.5% ਵਿਆਜ ਆ ਜੂ ਜੀ, ਉਹ ਹੋ ਜੂ ਜੀ, ਇਹੋ ਜਿਹੀਆਂ 1.5-1.5 ਕਿਲੋਮੀਟਰ ਲੰਮੇ ਕਰਕੇ ਕਮੈਂਟ, ਨਾ ਕੋਈ ਉਹਦੇ 'ਚ ਗੱਲ, ਨਾ ਕੋਈ ਬਾਤ। ਤੁਸੀਂ ਮਤਲਬ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।